ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਜਿੱਥੇ ਇਨਸਾਨ ਪੈਸੇ ਮਗਰ ਜਿਹੜਾ ਭੱਜਦਾ ਦਿਖਾਈ ਦਿੰਦਾ, ਕਿਉਂਕਿ ਅੱਜ ਦੇ ਹਾਲਾਤਾਂ ਦੇ ਵਿੱਚ ਜਾਂ ਅੱਜ ਦੇ ਕਹਿ ਸਕਦੇ ਯੁੱਗ ਦੇ ਵਿੱਚ ਜ਼ਮੀਂ ਦਾ ਜ- ਜ਼ਮੀਨਾਂ ਨੂੰ ਲੈ ਕੇ, ਪੈਸੇ ਨੂੰ ਲੈ ਕੇ ਖੂਨ ਖੂਨ ਦਾ ਪਿਆਸਾ ਹੁੰਦਾ ਦਿਖਾਈ ਦੇ ਰਿਹਾ। ਉੱਥੇ ਇੱਕ ਤੁਹਾਨੂੰ ਐਵੇਂ ਦੀਆਂ ਤਸਵੀਰਾਂ ਵਿਖਾਵਾਂਗੇ ਵੀ ਜਿੱਥੇ ਪਾਰਕ ਹੈ, ਜਿਸ ਸ਼ਖਸ ਹੈ ਜੋ NRI ਹੈਗਾ, ਉਹਨੇ ਆਪਣੇ ਕਰੋੜਾਂ ਰੁਪਏ ਦੇ ਲਾਗਤ ਦੇ ਨਾਲ ਇਸ ਪਾਰਕ ਨੂੰ ਜਿਹੜਾ ਤਿਆਰ ਕੀਤਾ, ਲੋਕਾਂ ਵਾਸਤੇ ਅ, ਅਰਪਿਤ ਕੀਤਾ, ਤਾਂ ਜੋ ਬੱਚੇ ਜਿਹੜੇ ਵੱਡੇ ਹੈਗੇ ਇੱਥੇ ਆ ਕੇ ਆਪਣਾ ਵੀ ਕਹਿ ਸਕਦੇ ਆ ਬੱਚਿਆਂ ਨੂੰ ਖੇਡ ਕੂਦ ਜਾਂ ਝੂਟੇ ਜੇ ਵਗੈਰਾ ਜਾਂ ਜੋ ਵੀ ਮਤਲਬ ਕਿ ਇੱਥੇ ਇੰਤਜ਼ਾਮ ਇਹਨਾਂ ਨੇ ਕੀਤੇ ਆ, ਉਹ ਇੱਥੇ ਜਿਹੜੇ ਉਹ ਆਨੰਦ ਜਿਹੜਾ ਉਹ ਲੈ ਸਕਣ। ਕਿਉਂਕਿ ਦੂਸਰੇ ਪਾਰਕ ਪਾਰਕ ਦੇ ਵਿੱਚ ਜੇ ਦੇਖਿਆ ਜਾਵੇ ਤੇ ਟਿਕਟ ਹੁੰਦੀ ਹੈ, ਇੱਥੇ ਫ੍ਰੀ ਆਫ ਕੋਸਟ ਜਿਹੜੀ ਆ ਇੱਥੇ ਰੱਖਿਆ ਗਿਆ ਕਿ ਤਾਂ ਕਿ ਪਾਰਕ ਵਿੱਚ ਆ ਕੇ ਬੱਚੇ ਸਾਰਾ ਇੰਜੋਏ ਕਰਨ, ਆਪਣੇ ਝੂਟੇ ਲੈਣ, ਆਪਣੇ ਮ- ਮ- ਗੇਮਾਂ ਖੇਲਣ। ਆਪਣੇ ਪਾਰਕ ਦੇ ਵਿੱਚ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਹੈ ਤੁਹਾਨੂੰ ਦੇਖ ਰਹੇ ਵੀ ਬੈਠਣ ਦਾ ਇੰਤਜ਼ਾਮ ਵੀ ਜਿਹੜਾ ਕੀਤਾ ਹੋਇਆ ਵੀ ਜਦੋਂ ਬਜ਼ੁਰਗ ਜਾਂ ਕੋਈ ਆਉਂਦਾ ਜਾਂ ਮਾਪਿਓ ਕੋਈ ਨਾਲ ਆਉਂਦੇ ਆ, ਉੱਥੇ ਬਹਿ ਕੇ ਜਿਹੜਾ ਵੀ ਇੱਥੇ ਮ- ਪਾਰਕ ਦਾ ਆਨੰਦ ਲੈ ਸਕਦੇ ਆ। ਤੇ ਇਸ ਪਾਰਕ ਨੂੰ ਜਿਹੜਾ ਕੋਈ ਚਲਾ ਰਿਹਾ, ਉਹ ਇੱਥੇ ਕਮੇਟੀ ਇੱਕ ਬਣੀ ਆ, ਇੱਕ NRI ਦੀ ਦੇਖ ਰੇਖ 'ਚ ਇੱਕ ਕਮੇਟੀ ਵੀ ਬਣੀ ਹੋਈ ਹੈ ਵੀ ਉਹ ਇੱਥੋਂ ਸੰਚਾਲਨ ਕਰਦੀ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਵੀ ਆਪ ਆਪ ਆਪਣੇ ਅ, ਮਤਲਬ ਕਿਸ ਤਰ੍ਹਾਂ ਜਿਹੜੀ ਹੈ ਇਸ ਪਾਰਕ ਨੂੰ ਜਿਹੜਾ ਚਲਾ ਰਿਹਾ ਤੇ ਆਖਿਰ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਅਰਪਿਤ ਕੀਤਾ, ਬੱਚਿਆਂ ਨੂੰ ਖਾਸ ਤੌਰ ਤੇ ਵੀ ਅਰਪਿਤ ਕੀਤਾ, ਕਿਉਂਕਿ ਉਹ ਆਪਣੇ ਹੋਲੀਡੇਜ਼ ਦੇ ਵਿੱਚ ਜਿਹੜਾ ਆਪਣੇ ਇੱਥੇ ਆ ਕੇ ਆਨੰਦ ਮਾਣ ਸਕਣ, ਤਾਂ ਕਿ ਉਹਨਾਂ ਦੇ ਜਿਹੜੇ ਮਾਪਿਓ ਦੇ ਪੈਸੇ ਵੀ ਜਿਹੜੇ ਆ, ਖੀਜੇ ਵੀ ਜਿਹੜੇ ਹੈਗੇ ਆ, ਉਹ ਹਲਕੇ ਨਾ ਹੋਣ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਆਹ ਜਿਹੜਾ ਪਾਰਕ ਹੈਗਾ ਇਹ ਬਣਿਆ ਜਿਹੜਾ, ਤੇ ਇਹ ਮਤਲਬ ਕਿ ਕਿਸ ਤਰ੍ਹਾਂ ਮਤਲਬ ਤੁਸੀਂ ਇਹਨਾਂ ਨੂੰ ਦੇਖਦੇ ਹੋ ਤੇ ਜਿਵੇਂ ਆਮ ਲੋਕ ਜਿਹੜੇ ਆਉਂਦੇ ਆ, ਬੱਚੇ ਵੀ ਆਉਂਦੇ ਆ, ਕਿਵੇਂ ਇੱਥੇ ਇੰਜੋਏ ਜਾਂ ਆਪਣਾ ਕਰ ਸਕਦੇ?
ਇਹ N R I Shri Rajinder Sharma ji, ਉਹਨਾਂ ਦੇ ਦਿਮਾਗ ਦੇ ਵਿੱਚ ਆਪਣੀ ਵਾਈਫ ਦੇ ਕੋਲੋਂ ਉਹਨਾਂ ਨੇ ਇਹ ਸਿੱਖਿਆ ਇੱਕ ਕਿਸਮ ਦੀ ਲਈ ਹੈ। ਪ੍ਰੇਰਿਤ ਉਹਨਾਂ ਨੇ ਕੀਤਾ ਕਿ ਮੇਰੇ ਮੈਂ ਇਹ ਚਾਹੁੰਦੀ ਹਾਂ ਕਿ ਵੀ ਅਗਰ ਇਹ ਜਿਹੜਾ ਗੰਦ ਮਚਿਆ ਆ, ਇਸ ਗੰਦ ਨੂੰ ਦੂਰ ਕੀਤਾ ਜਾਵੇ ਔਰ ਇਸ Firozpur ਛਾਉਣੀ ਨੂੰ ਇੰਨਾ ਖੂਬਸੂਰਤ ਬਣਾਇਆ ਜਾਏ ਕਿ ਜਿਸ ਦੀ ਮਿਸਾਲ ਕਾਇਮ ਹੋ ਜਾਵੇ। ਔਰ ਇਹ ਉਸੇ ਉਸੇ ਰਾਹ 'ਤੇ ਚੱਲ ਵੀ ਰਿਹਾ। ਔਰ ਇਹਦੇ ਵਿੱਚ ਸਾਡੀ ਇੱਕ ਕਮੇਟੀ ਉਹਨਾਂ ਨੇ ਬਣਾਈ, ਜਿਹਨੇ ਜਿਹਨੇ ਦੇ ਵਿੱਚ ਸ਼੍ਰੀ ਗੁੱਗਨ ਜੀ, ਨੰਦ ਕਿਸ਼ੋਰ ਜੀ ਗੁੱਗਨ, ਸਾਡੇ ਬੜੇ ਇਸ ਇੱਥੋਂ ਦੇ ਲੈਂਡਲੋਰਡ ਔਰ ਬੜਾ ਔਰ ਰਜਿੰਦਰ ਸ਼ਰਮਾ ਜੀ, ਤੇ ਉਹ ਉਹਨਾਂ ਨੇ ਇੱਕ ਉਹਨਾਂ ਦੀ ਰੇਖ ਦੇਖ ਦੇ ਵਿੱਚ ਹੀ ਉਹਨਾਂ ਨੇ ਆਖਿਆ ਕਿ ਵੀ ਮੇਰੀ ਮਦਦ ਇਸ ਤਰੀਕੇ ਨਾਲ ਕਰੋ ਕਿ ਸਾਰੇ ਇੱਥੋਂ ਦੇ ਜਿੰਨੇ ਵੀ ਵਸਨੀਕ ਨੇ, ਨੇੜੇ ਤੇੜੇ ਜਿਹੜੇ ਵੀ ਰਹਿੰਦੇ ਨੇ, ਇੱਥੇ ਖੁਸ਼ੀ ਖੁਸ਼ੀ ਆ ਕੇ ਆਪਣੇ ਜਿਹੜਾ ਮੈਂ ਇਹ ਪਾਰਕ ਬਣਾ ਰਿਹਾ ਉਹਦਾ ਆਨੰਦ ਲੈਣ।
ਉਹ ਰਜਿੰਦਰ ਸ਼ਰਮਾ ਜੀ ਆ ਗਏ।
ਭਾਜੀ, ਕਿੰਨੀ ਕੁ ਕਹਿ ਸਕਦੇ ਹਾਂ ਵੀ, ਕਿਉਂਕਿ ਤੁਸੀਂ ਇੱਥੇ ਕਿਹਾ ਵੀ ਗੰਦਗੀ ਮਚੀ ਹੋਈ ਸੀ, ਕਿੰਨੀ ਕੁ ਲਾਗਤ ਜਿਹੜੀ ਲੱਗੀ ਹੈ, ਜਿਹੜਾ ਉਹ ਪੈਸਾ ਹੈਗਾ ਉਹ ਲੋਕਾਂ ਕੋਲ ਇਕੱਠਾ ਕੀਤਾ ਗਿਆ ਜਾਂ ਮਤਲਬ ਕਿਵੇਂ ਕੀਤਾ ਗਿਆ?
ਆਏ ਸ਼ਰਮਾ ਜੀ। ਨਹੀਂ,
ਕਿਸੇ ਲੋਕਾਂ ਕੋਲੋਂ ਕੋਈ ਪੈਸਾ ਇਕੱਠਾ ਨਹੀਂ ਕੀਤਾ ਗਿਆ। ਸ੍ਰੀ ਰਜਿੰਦਰ ਸ਼ਰਮਾ ਜੀ ਬਹੁਤ ਹੀ ਨੇਕ ਇਨਸਾਨ ਹੈ ਔਰ ਅਸੀਂ ਤਾਂ ਕਹਿੰਦੇ ਹਾਂ ਕਿ ਇਹ ਰੱਬ ਦਾ ਰੱਬ ਦਾ ਇੱਕ ਦਾ ਇੱਕ ਇੱਕ ਭੇਜਿਆ ਦੂਤ ਹੈ। ਮੈਂ ਉਸ ਨੂੰ ਇਹ ਸੰਗਿਆ ਦਿਆਂਗੇ, ਇੱਕ ਦੂਤ ਭੇਜਿਆ ਉਹਨਾਂ ਨੇ ਕਿ ਵੀ ਇਹ ਜਾ ਕੇ ਇਹ ਸਾਰੇ ਲੋਕਾਂ ਨੂੰ ਖੁਸ਼ ਰੱਖਣਾ ਹੈ, ਇੱਥੋਂ ਦੇ ਵਸਨੀਕ ਜਿਹੜੇ ਹੱਸਦੇ ਖੇਡਦੇ ਰਹਿਣ, ਕਹਿੰਦੇ ਮੈਂ ਵੀ ਆਨੰਦ ਮਾਣਦਾ ਔਰ ਸਾਰੇ ਇਸ ਚੀਜ਼ ਨੂੰ ਹਮੇਸ਼ਾ ਯਾਦ ਵੀ ਰੱਖਣ। ਇਹੋ ਜਿਹਾ ਕੰਮ ਉਹਨਾਂ ਨੇ ਕੰਟੋਨਮੈਂਟ ਬੋਰਡ ਦੇ ਕੋਲੋਂ ਮਨਜ਼ੂਰੀ ਲੈ ਕੇ ਇਹ ਸਾਰਾ ਕੰਮ ਕਰਾਂ ਔਰ ਪਰਸਨਲੀ ਸਾਰਾ ਪੈਸਾ ਖਰਚ ਕਰ ਰਹੇ ਨੇ। ਕਰੀਬ ਕਰੀਬ ਇੱਕ ਕਰੋੜ ਰੁਪਇਆ ਹੁਣ ਤੱਕ ਖਰਚ ਕਰ ਵੀ ਚੁੱਕੇ ਨੇ ਔਰ ਕਿਸੇ ਕੋਲੋਂ ਇੱਕ ਪੈਸੇ ਦੀ ਇਮਦਾਦ ਨਹੀਂ ਲਈ ਹੈ।
ਇੱਥੇ ਆਉਣ ਜਾਣ ਦੇ ਕਹਿੰਦੇ ਵੀ ਮਤਲਬ ਕਿ ਜਿਹੜੇ ਵੀ ਲੋਕ ਇੱਥੇ ਆਉਂਦੇ ਨੇ, ਜਾਂਦੇ ਨੇ, ਵਿਚਾਰੇ ਬੱਚੇ ਵੀ ਆਉਂਦੇ ਨੇ, ਉਹ ਵੀ ਮਤਲਬ ਕਿ ਇੱਥੇ ਵੀ ਜਿਹੜਾ ਫ੍ਰੀ ਆਫ ਕੋਸਟ ਹੈ ਜਿਹੜਾ ਇੱਥੇ ਆ ਕੇ ਆਪਣਾ ਮਨੋਰੰਜਨ ਕਰ ਸਕਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਹਿ ਸਕਦੇ ਜਿਹੜੇ ਵੀ ਪਾਰਕ 'ਚ ਤੁਸੀਂ ਜਾਓ, ਉੱਥੇ ਪੈਸੇ ਜਿਹੜਾ ਜ਼ਰੂਰ ਲੱਗਦੇ ਆ ਝੂਲੇ ਲੈਣ ਵਾਸਤੇ, ਲੇਕਿਨ ਇੱਥੇ ਝੂਲਿਆਂ ਵਾਸਤੇ ਵੀ ਜਿਹੜੀ ਆ ਫ੍ਰੀ ਜਿਹੜੀ ਆ ਵਿਵਸਥਾ ਰੱਖੀ ਹੋਈ ਆ, ਉਹ ਆਪਣੇ ਆਪ ਦੇ ਵਿੱਚ ਵੀ ਇੱਕ ਕਾਫੀ ਕਾਬਲੇ ਤਾਰੀਫ ਨਜ਼ਰ ਆ ਰਹੀ ਹੈ। ਸਾਡੇ ਨਾਲ ਹੋਰ ਵੀ ਮੈਂਬਰ ਮੌਜੂਦ ਨੇ ਕਮੇਟੀ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਮਸਕਾਰ ਭਾਈ।
ਇਹ ਗੂਗਲ ਦੇ ਹੈ।
ਭਾਜੀ, ਇਹ ਜਿਹੜਾ ਪਾਰਕ ਹੈ, ਅਸੀਂ ਮ, ਸੁਣਨ ਚ ਆਇਆ ਵੀ ਉਹ ਕਿੰਨਾ ਕੁ ਟਾਈਮ ਹੋ ਗਿਆ ਬਣੇ ਨੂੰ ਤੇ ਕਿਵੇਂ ਦੀ ਸਹੂਲਤਾਂ ਮਿਲਦੀਆਂ ਪਈਆਂ ਲੋਕਾਂ ਨੂੰ?
ਇਹ ਅੰਦਾਜ਼ਾ ਜੀ ਡੇਢ ਦੋ ਸਾਲ, ਦੋ ਸਾਲ ਹੋ ਗਏ। ਇਹ ਜਿੱਥੇ ਉਜਾੜ ਹੁੰਦਾ ਸੀ, ਢਿੰਗਰਾ ਪਾਰਕ ਨਾਂ ਜ਼ਰੂਰ ਹੈ, ਬਾਕੀ ਸੰਭਾਲਿਆ ਕਿਸੇ ਨੇ। ਇਹ ਆ ਕੇ ਰਜਿੰਦਰ ਸ਼ਰਮਾ ਜੀ ਨੋਰਵੇ ਤੋਂ ਆਏ ਨੇ। ਇਹਨਾਂ ਨੇ ਆਪਣੀ ਪਤਨੀ ਦੀ ਯਾਦ ਦੇ ਵਿੱਚ, ਜਿਹਦੀ ਡੈਥ ਇੱਥੇ ਹੀ ਪਾਰਕ 'ਚ ਹੋਈ ਸੀ, ਉਹਦੀ ਇੱਕ ਇੱਛਾ ਸੀ ਵੀ ਇਹਨੂੰ ਸੁੰਦਰ ਬਣਾਇਆ ਜਾਏ, ਜਿੱਥੇ ਨਸ਼ੇੜੀ ਲੋਕ ਬੱਚੇ ਆਉਂਦੇ ਨੇ, ਇੱਥੇ ਟਿੱਕਿਆਂ ਨਾਲ ਭਰੇ ਹੁੰਦੇ ਸੀ, ਲੋਕੀ ਨਸ਼ਾ ਕਰਦੇ ਸੀ, ਇੱਥੇ ਆ ਕੇ ਠਿਕਾਣਾ ਬਣਾਇਆ ਸੀ ਉਹਨਾਂ ਨੇ। ਇਹਨਾਂ ਨੇ ਆ ਕੇ ਇਹਦੀ ਸਫਾਈ ਕਰਾਈ ਔਰ ਸਾਰਾ ਕੁਝ ਕੀਤਾ, ਪੈਸੇ ਪੱਲੋਂ ਲਾਏ, ਕਮੇਟੀ ਬਣਾਈ, ਜਿਹੜੇ ਕਿ ਆਸ-ਪਾਸ ਬੰਦੇ ਰਹਿੰਦੇ ਨੇ, ਸਾਰੇ ਦੀ ਕਮੇਟੀ ਤੇ ਪੰਦਰਾਂ ਵੀਹ ਬੰਦਿਆਂ ਦੀ ਕਮੇਟੀ ਬਣਾਈ ਇਹਨਾਂ ਨੇ। ਤੇ ਬੋਰਡ ਦੀ ਮਦਦ ਨਾਲ, ਬੋਰਡ ਦੇ ਈਓ ਸੀਓ ਮੈਡਮ ਸੀ ਪਹਿਲੇ, ਉਹਨਾਂ ਨੇ ਵੀ ਮਦਦ ਕੀਤੀ ਤੇ ਬਾਅਦ ਚ ਤ੍ਰਿਪਾਠੀ ਜੀ, ਇਹਨਾਂ ਨੇ ਵੀ ਮਦਦ ਕੀਤੀ ਤੇ ਉਹਨਾਂ ਦੀ ਮਦਦ ਨਾਲ ਹੀ ਸਾਰਾ ਕੰਮ ਕੀਤਾ। ਲੇਕਿਨ ਪੈਸਾ ਇਹਨਾਂ ਨੇ ਲਾਇਆ, ਪੈਸਾ ਸਾਰਾ ਇਹਨਾਂ ਨੇ ਹੀ ਲਾਇਆ।
ਕਿਵੇਂ ਦੀ ਸਹੂਲਤਾਂ, ਜੇ ਬੱਚਿਆਂ ਦੀ ਗੱਲ ਕੀਤੀ ਜਾਵੇ, ਕਿਵੇਂ ਦੀ ਸਹੂਲਤਾਂ, ਕਿਵੇਂ ਦਾ ਮਨੋਰੰਜਨ ਜਿਹੜਾ ਇੱਥੇ ਹੁੰਦਾ ਦਿਖਾਈ ਦਿੰਦਾ?
ਮਨੋਰੰਜਨ ਜਿਹੜੇ ਵੀ ਆ ਰਹੇ, ਦੇਖੋ ਝੂਲੇ ਲੱਗੇ ਨੇ। ਕੋਈ ਇੱਥੇ Firozpur ਡਿਸਟ੍ਰਿਕਟ 'ਚ ਇਹੋ ਜਿਹਾ ਪਾਰਕ ਨਹੀਂ ਜਿਹਨੇ ਇੰਨੇ ਜਿਹੜੇ ਪੁਤਲੇ ਲੱਗੇ ਨੇ ਔਰ ਝੂਲੇ ਲੱਗੇ ਨੇ। ਸਿਰਫ ਇੱਥੇ ਇੱਕੋ ਇੱਕ ਪਾਰਕ ਹੈ ਜਿੱਥੇ ਸਾਰੀ ਸੁਵਿਧਾ। ਸ਼ਾਮੀ ਇਹਨਾਂ ਨੇ ਇਹ ਜਲ ਦਾ, ਠੰਡੇ ਜਲ ਦਾ ਇੰਤਜ਼ਾਮ ਵੀ ਕੀਤਾ ਹੋਇਆ। ਸਵੇਰੇ ਜਿਹੜੇ ਸੈਰ ਕਰਨ ਦੇ ਬੰਦੇ, ਉਹਨਾਂ ਵਾਸਤੇ ਚਾਹ ਦਾ ਇੰਤਜ਼ਾਮ ਹੈ। ਮਹੀਨੇ 'ਚ ਇੱਕ ਵਾਰੀ ਇਹਨਾਂ ਨੇ ਡਿਨਰ ਵੀ ਕਰਨਾ, ਜਿਹੜੀ ਕਮੇਟੀ ਮੈਂਬਰ ਨੇ ਸਾਰਾ ਕੁਝ ਇਹ ਹੀ ਕਰਦੇ ਨੇ।
ਕੋਈ ਪੈਸਾ ਨਹੀਂ, ਕੋਈ ਵੀ ਆ- ਆਵੇ ਜਾਵੇ?
ਕੁਛ ਨਹੀਂ ਪੈਸਾ ਕੋਈ, ਇਹ ਸਾਰੇ ਆਪ ਹੀ ਆਪਣੇ ਵੱਲੋਂ ਲਾ।
ਤੁਸੀਂ ਦੇਖ ਸਕਦੇ ਹੋ ਵੀ ਜਿਸ ਤਰ੍ਹਾਂ ਕਮੇਟੀ ਮੈਂਬਰਾਂ ਦਾ ਕਹਿਣਾ ਵੀ ਕਿਸ ਤਰ੍ਹਾਂ ਮਤਲਬ ਕਿ ਇੱਥੇ ਜਿਹੜੇ ਲੋਕ ਆ ਉਹ ਆਉਂਦੇ ਆ, ਜਾਂਦੇ ਆ, ਆਪਣੇ ਖਰਚੇ ਤੋਂ ਸਾਰਾ ਇੰਤਜ਼ਾਮ ਜਿਹੜਾ ਕਰਦੇ ਆ। ਚਾਹੇ ਇੱਥੇ ਮਿੱਠੇ ਪਾਣੀ ਦੀ ਛਬੀਲ ਦੀ ਗੱਲ ਹੋਵੇ, ਉਹ ਵੀ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਵੀ ਜਿਵੇਂ ਕੋਈ ਇੱਥੇ ਲੋਕ ਆਉਂਦੇ ਆ, ਗਰਨਾ ਗਰਮੀ ਦਾ ਮੌਸਮ ਹੈ, ਘਰੋਂ ਜੇ ਚੱਲ ਕੇ ਆਉਂਦਾ ਤਾਂ ਕਿਵੇਂ ਮਿੱਠੇ ਪਾਣੀ ਦੀ ਛਬੀਲ ਜਿਹੜੀ ਆ ਉਹ ਹਰ ਰੋਜ਼ ਜਿਹੜੀ ਆ ਉਹ ਲੱਗਦੀ ਆ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਆ ਵੀ ਇੱਥੇ ਸਾਰੇ ਜਿਹੜੇ ਇੰਤਜ਼ਾਮ ਜਿਹੜੇ ਹੁੰਦੇ ਆ, ਅਸੀਂ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਲੋਕ ਵੀ ਆਪਣੇ ਜਿਹੜੇ ਬੱਚੇ ਇੱਥੇ ਲੈ ਕੇ ਆਉਂਦੇ ਆ ਵੀ ਉਹ ਉਹਨਾਂ ਦੀ ਮਨ ਦੇ ਵਿੱਚ ਕੀ ਖਿਆਲ ਰਹਿੰਦਾ, ਕੀ ਸੋਚ ਰਹਿੰਦੀ ਆ ਤੇ ਕਿਵੇਂ ਇੱਥੇ ਜਿਹੜਾ ਆ ਕੇ ਮ- ਗੱਲ ਮਤਲਬ ਕਿ ਇੱਥੇ ਜਿਹੜਾ ਖੁਸ਼ਹਾਲੀ ਦਾ ਮੌਸਮ ਕਹਿ ਸਕਦੇ ਆ ਦਿਨਾਂ ਦੇ ਵਿੱਚ ਵੀ ਇਹ ਖੁਸ਼ਹਾਲ ਜਿਹੜਾ ਹੁੰਦੇ ਦਿਖਾਈ ਦਿੰਦੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਜਿਹੜਾ ਤੁਸੀਂ ਇੱਥੇ ਖੜੇ ਹੋ, ਕਿਵੇਂ ਪਾਰਕ ਹੈ ਜਿਹੜਾ ਬਣਿਆ ਤੇ ਕੀ ਸਹੂਲਤਾਂ ਦਿੰਦਾ ਜੀ?
ਇਹ ਤਾਂ ਜੀ ਇੱਕ ਬਹੁਤ ਹੀ ਵਧੀਆ ਚੀਜ਼ ਬਣਾਤੀ Firozpur ਕੈਂਟ ਵਾਸਤੇ ਇਹਨਾਂ ਨੇ, ਤੇ ਬਹੁਤ ਇਹਨਾਂ ਨੇ ਇਹੋ ਜਿਹੇ ਬਰਾਬਰ ਦਾ ਤਾਂ ਕੋਈ ਬਣਿਆ ਹੀ ਨਹੀਂ ਹੈਗਾ। ਤੇ ਇੱਥੇ ਨੌਲੇਜ ਹੀ ਨੌਲੇਜ ਹੈਗੀ ਹੈ। ਇੱਥੇ ਤੁਹਾਡੇ ਐਂਟਰਟੇਨਮੈਂਟ ਦੀ ਐਂਟਰਟੇਨਮੈਂਟ ਹੈ। ਇੱਥੇ ਸਵੇਰੇ ਸ਼ਾਮ ਆਪਣੇ ਲੁੱਕ ਆਫਟਰ ਹੋ ਰਿਹਾ, ਪਾਣੀ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਸੇ ਹੋਰ ਚੀਜ਼ ਦੀ ਪ੍ਰੋਬਲਮ ਨਹੀਂ ਹੈ। ਤੇ ਮੈਂ ਤਾਂ ਸਮਝਦਾ ਕਿ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਜਿਹੜਾ ਅਹ, ਬਹੁਤ ਪਹਿਲਾਂ ਹੋਣਾ ਚਾਹੀਦਾ ਸੀ, ਪਰ ਹੁਣ ਸ਼ਰਮਾ ਜੀ ਕੀਤਾ ਤੇ ਉਹਦੇ ਨਾਲ ਬਣਿਆ।
ਭਾਜੀ, ਇੱਥੇ ਮਤਲਬ ਕਿ ਜੇ ਪਾਰਕ 'ਚ ਜਾਈਏ, ਬੱਚਿਆਂ ਦੀ ਫੀਸ ਵੀ ਲੱਗਦੀ ਹੈ, ਕਾਫੀ ਖਰਚਾ ਵੀ ਹੁੰਦਾ, ਜਿਸ ਕਰਕੇ ਮਾਪਿਓ ਵਿਚਾਰੇ ਨਹੀਂ ਲੈ ਕੇ ਆਉਂਦੇ। ਮਤਲਬ ਹੁਣ ਇਸ ਪਾਰਕ ਦੇ ਵਿੱਚ ਕੀ ਹੈ ਸਹੂਲਤਾਂ?
ਇੱਥੇ ਸਭ ਫ੍ਰੀ ਹੈਗਾ, ਵਧੀਆ ਵੀ ਹੈਗਾ। ਮੈਨੂੰ ਤਾਂ ਸਭ ਤੋਂ ਵਧੀਆ ਬੱਚਿਆਂ ਦਾ ਪ੍ਰੋਗਰਾਮ ਲੱਗਦਾ ਵੀ ਬੱਚੇ ਆਪਣਾ ਇੰਜੋਏ ਕਰਦੇ ਬਸ।
ਵੀ ਤੁਸੀਂ ਦੇਖ ਸਕਦੇ ਹੋ ਪੇਰੈਂਟਸ ਵੀ ਜਿਹੜੇ ਆ ਉਹ ਕਾਫੀ ਖੁਸ਼ ਨਜ਼ਰ ਆ ਰਹੇ ਆ, ਕਿਉਂਕਿ ਉਹਨਾਂ ਉਹ- ਉਹਨਾਂ ਦੇ ਉਹਨਾਂ ਦਾ ਕਹਿਣਾ ਹੈ ਵੀ ਕਾਫੀ ਜਿਹੜੇ ਇੱਥੇ ਪੇਰੈਂਟਸ ਵੀ ਜਿਹੜੇ ਆਉਂਦੇ ਆ, ਉਹ ਫ੍ਰੀ ਜਿਹੜਾ ਹੈਗਾ ਉਹ ਇੱਥੇ ਆ ਕੇ ਤੇ ਮਤਲਬ ਕਿ ਆਪਣੇ ਬੱਚਿਆਂ ਨੂੰ ਜਿਹੜਾ ਉਹ ਖੇਡਣ ਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।